ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਛੇ ਬੱਚਿਆਂ ਸੇਲ ਲਈ ਲੈ ਕੇ ਆਏ ਜੀ। ਇੱਕ ਗੱਭਣਾ ਬਾਈ, ਚੈੱਕ ਪਾਸ ਆ, ਤੇ ਬਾਕੀ ਹੀਫਰ ਨੇ ਬਾਈ। ਦੰਦੋਂ ਖੀਰੀਆਂ ਬਾਈ?
ਦੰਦੋਂ ਖੀਰੀਆਂ ਬਾਈ ਸਾਰੀਆਂ।
ਠੀਕ ਆ ਬਾਈ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ, ਸੰਧੂ ਡੇਅਰੀ ਫਾਰਮ 'ਚੋਂ ਬਣਾਉਣ ਲੱਗੇ ਆ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਈ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕੋਈ ਵੀ ਨਵੀਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਾਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਾਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਕਰ ਲੈਣੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਧਰਮਿੰਦਰ? ਵਧੀਆ।
ਬਾਈ ਚੜ੍ਹਦੀ ਕਲਾ ਜੀ।
ਕਿਵੇਂ ਚੱਲਦਾ ਵੀਰੇ ਕੰਮ ਕਾਰ?
ਬਾਈ ਕੰਮ ਵਧੀਆ ਚੱਲੀ ਜਾਂਦਾ ਜੀ, ਸਾਫ ਸੁਥਰਾ ਕੰਮ ਆਪਣਾ।
ਠੀਕ ਆ ਬਾਈ। ਤੇ ਛੇ ਵਹਿੜਾਂ ਨੇ ਹਨਾ? ਇੱਕ ਗੱਭਣਾ, ਚੈੱਕ ਪਾਸ ਆ ਬਾਈ, ਤੇ ਬਾਕੀ ਦੰਦੋਂ ਖੀਰੀਆਂ।
ਹਾਂਜੀ ਬਾਈ, ਛੇ ਵੈੜ, ਇੱਕ ਚੈੱਕ ਪਾਸ ਆ ਜੀ। ਦੰਦੋਂ ਖੀਰੀਆਂ ਹੀ, ਚਾਰ ਚਾਰ ਹੀ ਥਣ ਆ, ਕਿਸੇ ਦੇ ਖੋੜ ਸ਼ਾਂਖ ਨਹੀਂ, ਪੂਰਾ ਵੀ ਨਹੀਂ।
ਓਕੇ ਬਾਈ, ਸਾਰਾ ਰਿਕਾਰਡ ਮਿਲ ਜੂ ਹਨਾ ਵੀਰੇ?
ਪੂਰਾ ਡਾਟਾ ਦੇਵਾਂਗੇ ਜੀ।
ਠੀਕ ਆ ਬਾਈ।
ਹਾਂਜੀ।
ਨਾਮ ਤੇ ਐਡਰੈਸ ਬੋਲ ਬਾਈ।
ਨਾ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਆਪਾਂ ਨੂੰ।
ਤਪਾ ਤੇ ਭਦੌੜ ਸ਼ਹਿਰ ਹੈਗੀ ਜੀ ਆਪਣੇ ਨੇੜੇ।
ਮੋਬਾਈਲ ਨੰਬਰ ਬੋਲ।
ਆਪਣਾ ਤਿਰਾਨਵੇਂ ਪੰਜ ਸੌ ਚੌਵੀ ਤੇਰਾਂ ਨੌ ਸੌ ਤਰਵੰਜਾ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਛੇ ਦੇ ਛੇ ਬਾਈ ਟੌਪ ਬਰੀਡ ਆ, ਦੋ ਜਰਸੀ ਦੇ ਬੱਚੇ ਆ, ਬਾਕੀ ਐਚ ਐਫ ਆ। ਛੋਟੇ ਤੋਂ ਸ਼ੁਰੂ ਕਰ ਲਈਏ।
ਹਾਂਜੀ, ਛੋਟੇ ਤੋਂ ਸ਼ੁਰੂ ਕਰ ਲੈਣੇ।
ਕਿੰਨੀ ਉਮਰ ਆ ਵੀਰੇ ਇਹਦੀ?
ਇਹ ਡਾਕਟਰ ਕੋਈ ਚਾਰ ਕੁ ਮਹੀਨਿਆਂ ਦਾ ਬੱਚਾ ਹੈਗਾ ਲਗਭਗ, ਤੇ ਥੱਲੇ ਝੋਲੀ ਝੂਲੀ ਥਾਂ ਥਾਂ ਚਾਰ ਹੀ ਹੈ।
ਠੀਕ ਹੈ ਜੀ, ਚਾਰ ਮਹੀਨਿਆਂ ਦੀ ਉਮਰ, ਝੋਲੀ ਤੇ ਚਾਰ ਥਣ, ਕੱਲਾ ਕੱਲਾ ਥਣ, ਗਰੰਟੀ ਹੋਊ ਬਾਈ ਕਹਿੰਦਾ ਘਰ ਤੱਕ ਦੀ।
ਬਾਹਲੇ ਚੰਗੇ ਬੱਚੇ ਹੈਗੇ, ਬਾਹਲਾ ਸੋਹਣਾ ਰਿਕਾਰਡ ਆ ਬੱਚੇ ਦਾ।
ਹਾਂ, ਫੇਸ ਦੀ ਬਿਊਟੀ ਆ ਜਿਹੜੀ ਕਮਾਲ ਦੀ ਆ। ਲੈ ਬਿਊਟੀ ਚੈੱਕ ਕਰੋ, ਨਾਸਾਂ ਗੁਲਾਬੀ ਕਿ ਨਹੀਂ ਬਾਈ?
ਮੈਂ ਕਿਹਾ ਚਾਰ ਬਹੁਤ ਜ਼ਿਆਦਾ ਚੰਗਾ ਬੱਚਾ ਹੈਗਾ,
ਬਹੁਤ ਚੰਗਾ ਬੱਚਾ ਹੈਗਾ, ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਬਾਹਲਾ ਚੰਗਾ ਹੈਗਾ। ਜਿਵੇਂ ਥੋੜੇ ਰੁਪਈਏ ਲਾਉਣੇ ਆ ਬਾਈ, ਬਹੁਤ ਚੰਗਾ ਬੱਚਾ ਕਿ ਨਹੀਂ ਬਾਈ? ਜੂਠੇ ਮਿੱਠੇ ਪੱਠੇ ਖਾ ਕੇ ਨਾਲ ਹੀ ਕਰਮ ਵਾਲੀਆਂ ਤਿਆਰ ਹੋ ਜਾਂਦੀਆਂ ਨੇ।
ਬਹੁਤ ਜ਼ਿਆਦਾ ਚੰਗਾ ਜੀ,
ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ ਬਾਈ, ਕਿਆ ਬਾਤ। ਬਿਊਟੀ ਚੈੱਕ ਕਰ ਕਰਮ ਵਾਲੀ ਦੀ, ਕਿਆ ਬਾਤ ਆ। ਪੂਰਾ ਚੁਸਤ ਆ ਬੱਚਾ ਕਿ ਨਹੀਂ?
ਬਹੁਤ ਜ਼ਿਆਦਾ ਚੰਗਾ ਬੱਚਾ ਹੈਗਾ।
ਹੂੰ, ਸਹੀ ਗੱਲ ਆ। ਤੇ ਕੀ ਮੁੱਲ ਰੂ ਵੀਰੇ ਸਿੰਗਲ ਦਾ ਜਾਇਜ਼?
ਮੁੱਲ ਡਾਕਟਰ ਕੋਈ ਪੰਦਰਾਂ ਨਹੀਂ, ਕੋਈ ਅਠਾਰਾਂ ਨਹੀਂ, ਤਾਂ ਬਾਰਾਂ ਹਜ਼ਾਰ ਰੁਪਏ ਹੈਗਾ ਮੁੱਲ, ਕੋਈ ਗੱਭਣ ਪੱਠਾ।
ਬਾਰਾਂ ਹਜ਼ਾਰ ਦਾ ਬੱਚਾ ਬਾਈ ਕਹਿੰਦਾ ਦੇ ਦਾਂਗੇ। ਮੁੱਲ ਕਰਾਉਣਾ ਪੰਦਰਾਂ, ਸੋਲਾਂ, ਅਠਾਰਾਂ ਜਿੱਡਾ ਮਰਜ਼ੀ ਕਰਾ ਲਓ। ਬਿਊਟੀ ਦੇਖੋ ਲੈ, ਪਰ ਇੱਕ ਚੀਜ਼ ਹੈ ਕਿ ਨਹੀਂ ਬਾਈ?
ਬਹੁਤ ਚੰਗਾ ਬੱਚਾ ਹੈਗਾ।
ਫਰੰਟ ਫਰੰਟ ਬਾਹਲੀ ਚੰਗੀ ਆ, ਜੱਤ ਜੁੱਤ ਬਾਹਲੀ ਚੰਗੀ ਆ ਕਰਮ ਵਾਲੀ। ਤੇ ਥੋੜਾ ਬੜਾ ਕਰਕੇ ਤਾਂ ਵੇਖੋ, ਕਿਆ ਬਾਤ ਹੈ ਫੇਸ ਦੇ।
ਫੇਸ ਦਿਖਾ ਦੇ ਬੱਚੀ ਦਾ।
ਅੱਗੇ ਆ ਗਿਆ ਦੋ ਨੰਬਰ ਤੇ ਬੱਚਾ। ਕਿੰਨੀ ਉਮਰ ਆ ਭਰਾ ਇਹਦੀ?
ਡਾਕਟਰ ਦੰਦੋਂ ਖੀਰੀਆਂ ਨੇਗੀਆਂ ਬੱਚੀਆਂ, ਏਜ ਕੋਈ ਦਸ ਮੰਨ ਲੇ, ਚਾਹੇ ਕੋਈ ਬਾਰਾਂ ਮਹੀਨੇ ਮੰਨ ਲੇ, ਆਪਦੇ ਅਕੋਰਡਿੰਗ।
ਹੂੰ, ਓਕੇ, ਸਹੀ,
ਬਸ ਪਿਛਲੇ ਸੂਏ ਦੀਆਂ ਬੱਚੀਆਂ ਨੇਗੀਆਂ।
ਠੀਕ ਹੈ ਜੀ।
ਹਾਂਜੀ,
ਹੂੰ, ਫੇਸ ਦੀ ਬਿਊਟੀ ਦੇਖੋ ਭਾਈ, ਕਿਆ ਬਾਤ ਆ। ਬ੍ਰਾਂਡ ਪੀਸ ਆ ਕਿ ਨਹੀਂ?
ਸਟਰਕਚਰ ਬਹੁਤ ਜ਼ਿਆਦਾ ਸੋਹਣਾ ਬੱਚੀ ਦਾ, ਉੱਪਰ ਦੀ ਰੇਟ ਆ ਗਈ ਜਮਾਂ, ਲੈਗ ਸਕੋਰ ਫੁੱਲ ਹੈਗੀ ਹੈ।
ਸਹੀ ਆ। ਹੂੰ, ਸਹੀ ਗੱਲ ਆ। ਥੋੜਾ ਬੜਾ ਕਰਮ ਵਾਲੀ ਦਾ ਬਹੁਤ ਚੰਗਾ ਪ੍ਰਿੰਟ ਪ੍ਰਿੰਟ ਬੜਾ ਚੰਗਾ।
ਦੇਖ ਬੱਚੀ ਦੇ ਖੜਨ ਦੇ ਬਹੁਤ ਜ਼ਿਆਦਾ ਚੰਗੀ ਬੱਚੀ ਹੈਗੀ।
ਚਾਰ ਥਣ ਵੀਰੇ, ਲੈ ਝੋਲੀ ਇੱਕ ਨੰਬਰ ਆ ਬਈ, ਚਾਰ ਥਣ, ਗੁਲਾਬੀ ਥਣ, ਕੱਲਾ ਕੱਲਾ ਥਣ।
ਚਾਰ ਹੀ ਥਾਣਾ, ਫੋਰ ਸ਼ੈਂਕ ਭੋਰਾ ਵੀ ਕੋਈ ਨਹੀਂ।
ਬਾਕੀ ਤੋਰਾ ਦੇਖੋ, ਬਿਊਟੀ ਚੈੱਕ ਕਰੋ। ਸੀਮਨ ਦੇ ਤਕਰੀਬਨ ਬਿਲਕੁਲ ਕਾਬਲ ਹੀ ਆ ਨਾ।
ਸੀਮਨ ਤਾਂ ਮੰਨ ਕੇ ਚੱਲੋ ਵੀ ਕਹਿੰਦਾ ਵੀਹ ਕੁ ਦਿਨ, ਮਹੀਨਾ ਕੁ ਦਿਨ ਸਾਂਭ ਲਿਆ ਇਹਨੂੰ ਤੇ ਬਸ ਠੀਕ ਆ ਜਾਣਾ ਬੱਚਾ।
ਸਹੀ ਆ, ਸਹੀ ਆ ਬਾਈ। ਹੂੰ ਬਸ ਹੀਟ ਚ ਆਉਣ ਦੀ ਦੇਰੀ ਆ, ਨਾਲ ਦੀ ਨਾਲ ਸੀਮਨ ਕਰਮ ਵਾਲੀ ਨੇ ਜਿਹੜਾ ਲੈ ਲੈਣਾ। ਬਿਊਟੀ ਇੱਕ ਨੰਬਰ, ਬੋਦੀ ਇੱਕ ਨੰਬਰ, ਕੱਦ ਇੱਕ ਨੰਬਰ, ਪ੍ਰਿੰਟ ਇੱਕ ਨੰਬਰ। ਦੰਦਾਂ ਝੋਲੀ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਹੈ ਘਰ ਤੱਕ ਦੀ, ਕੁਆਲਿਟੀ ਫੁੱਲ ਆ।
ਦੰਦੋਂ ਖੀਰੀਆਂ ਤੇ ਡਾਕਟਰ ਚਾਰ ਥਾਂ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੋਊਗੀ।
ਓਕੇ ਵੀਰੇ, ਅੱਗੇ ਆ ਗਿਆ ਤਿੰਨ ਨੰਬਰ ਦੇ ਬੱਚਾ।
ਹਾਂਜੀ ਡਾਕਟਰ, ਦੰਦੋਂ ਖੀਰੀ ਹੈਗੀ, ਏਜ ਇਹਦੀ ਵੀ ਗਿਆਰਾਂ ਕੁ ਮਹੀਨੇ ਦੇ ਆਸ-ਪਾਸ ਆ।
ਠੀਕ ਹੈ ਜੀ। ਝੋਲੀ ਦੇਖੀ ਬਈ, ਕਿਆ ਬਾਤ ਹੈ।
ਥੱਲੇ ਝੋਲੀ ਦੇਖ ਲੈ, ਚਾਰ ਹੀ ਥਣ, ਮੋਟੇ ਮੋਟੇ ਥਣ ਆ, ਫੋਰ ਛਾਂਗ ਭੋਰਾ ਨੀ।
ਚਾਰ ਥਣ, ਕੱਲਾ ਕੱਲਾ ਥਣ, ਖੜਨੀ ਕੁੜਨੀ ਬੱਚੀ ਦੀ, ਪੁੜਾ ਪੜਾ ਪ੍ਰਿੰਟ।
ਜਿਹੜੇ ਮੁੱਲ ਇਹਨਾਂ ਦੇ ਬੱਚਿਆਂ ਦੇ ਫੋਨ ਤੇ ਕਰਾ।
ਵੱਡੀ ਗੱਲ ਬਈ, ਪੂਰਾ ਸੇਵਾ ਨਹੀਂ ਭਾਲਦੀਆਂ, ਜਾਣ ਸਰ ਸੀਮਨ ਲੈਣ ਵਾਲੀਆਂ ਬੱਚੀਆਂ ਨੇ। ਹੁਣ ਆਹ ਬੱਚੀ ਲੈ, ਫੁੱਲ ਕੱਦ ਦੀ ਆ, ਫੁੱਲ ਬਰੀਡ ਦੀ ਆ ਕਿ ਨਹੀਂ ਬਈ?
ਪੂਰੀ ਫੁੱਲ ਬਰੀਡ ਦੇ ਵਿੱਚ ਆ, ਫੁੱਲ ਹੀ ਕੱਦ ਆ ਬੱਚੀ ਦਾ, ਬਹੁਤ ਸੋਹਣਾ ਕਰੈਕਟਰ ਹੈਗਾ।
ਜਾਣ ਸਰ ਸੀਮਨ ਲੈਣਾ ਇਹਨੇ ਕਰਮ ਵਾਲੀ ਨੇ। ਬਾਕੀ ਤੋਰਾ ਚੈੱਕ ਕਰ ਲਓ। ਹੂੰ ਸਹੀ ਗੱਲ ਆ, ਤੋਰਾ ਇੱਕ ਨੰਬਰ।
ਹਾਂਜੀ, ਪੁੜੇ ਦੀ ਚੜਾਈ, ਪਿੱਛੋਂ ਸਟਰਕਚਰ, ਪੇਟਾ ਪੂਟਾ ਬਹੁਤ ਜ਼ਿਆਦਾ ਬੱਚੀ।
ਸਹੀ ਆ, ਸਹੀ ਆ। ਤੇ ਸੀਮਨ ਦਾ ਰਿਕਾਰਡ, ਦੁੱਧ ਦਾ ਰਿਕਾਰਡ, ਸਾਰਾ ਡਾਟਾ ਬਾਈ ਕਹਿੰਦਾ ਮਿਲੂਗਾ, ਕੋਈ ਚੱਕਰ ਨਹੀਂਗਾ ਹਨਾ।
ਸਾਰਾ ਦੇਵਾਂਗੇ ਜੀ, ਇੱਕੇ ਫਾਰਮ ਦੇ ਵਿੱਚੋਂ ਇੱਕੇ ਜਗ੍ਹਾ ਤੋਂ ਲਈਆਂ ਹੋਈਆਂ ਨੇਗੀਆਂ।
ਬਿਊਟੀ ਇੱਕ ਨੰਬਰ। ਓਕੇ ਬਾਈ, ਠੀਕ ਆ ਬਾਈ।
ਹਾਂਜੀ,
ਲੈ
ਜਗਰਾਮਾ ਏਰੀਏ ਦੀਆਂ ਬੱਚੀਆਂ ਇਹ।
ਓਕੇ ਵੀਰੇ, ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਕੀ ਮੁੱਲ ਰਹੂਗਾ ਇਹਦਾ? ਜਾਇਜ਼
ਮੁੱਲ ਡਾਕਟਰ ਇਹਨਾਂ ਦਾ ਫੋਨ ਤੇ ਹੀ ਕਰਾਂਗੇ ਜੀ।
ਜਾਇਜ਼ ਹੀ ਹੋਊ।
ਹਾਂਜੀ ਹਾਂਜੀ।
ਓਕੇ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਕਰਨਾ ਹੈ, ਖਿੱਚ ਕੇ ਮੁੱਲ ਰੱਖਾਂਗੇ। ਖੈਰ ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ, ਪਹਿਲਾਂ ਹੀ ਵੀਡੀਓ ਬਹੁਤ ਪਾਈਆਂ, ਮੁੱਲ ਜਮਾਂ ਜਾਇਜ਼ ਹੁੰਦੇ ਆ, ਖਿੱਚ ਕੇ ਮੁੱਲ ਰੱਖਾਂਗੇ, ਬੱਚਿਆਂ ਦੇ ਹਿਸਾਬ ਨਾਲ ਮੁੱਲ ਹੋਣਗੇ ਬਾਈ। ਬਿਊਟੀ ਇੱਕ ਨੰਬਰ। ਅੱਗੇ ਆ ਗਿਆ ਚਾਰ ਨੰਬਰ ਤੇ ਬੱਚਾ, ਇਹਦੀ ਉਮਰ ਐਸਟੀਮੇਟ ਜਾਂ?
ਡਾਕਟਰ ਦੰਦੋਂ ਖੀਰੀ ਹੈਗੀ ਬੱਚੀ, ਇਹਦੀ ਵੀ ਗਿਆਰਾਂ ਤੋਂ ਸਾਢੇ ਗਿਆਰਾਂ ਮਹੀਨੇ ਏਜ ਹੈਗੀ।
ਠੀਕ ਹੈ,
ਥੱਲੇ ਥਣ ਝੋਲੀ ਦੀ ਬਹੁਤ ਸਾਫ ਹੈ, ਝੋਲੀ ਦਿਖਾਈ ਦੇ ਭੁਰ
ਸਹੀ ਹੈ, ਦਿਖਾ ਹੀ ਦਿੰਦੇ ਆ ਬਈ ਝੋਲੀ। ਲੈ ਚਾਰ ਥਣ, ਕੱਲਾ ਕੱਲਾ ਥਣ, ਤੇ ਬਿਊਟੀ ਦਿਖਾਉਂਦੇ ਆ। ਬਿਊਟੀ ਚੈੱਕ ਕਰੋ, ਨਾਸਾਂ ਗੁਲਾਬੀ, ਬੋਦੀ ਬਾਦੀ ਪੂਰੀ ਚੰਗੀ, ਤੋਰਾ ਦੇਖੋ, ਕਿਆ ਬਾਤ ਆ।
ਫੇਸ ਦੀ, ਰੰਗ ਰੂਪ, ਸਟਰਕਚਰ ਬਹੁਤ ਜ਼ਿਆਦਾ ਸੋਹਣਾ ਬੱਚੀ ਦਾ।
ਤੋਰੇ ਦੀ ਵੀ ਇੱਕ ਨੰਬਰ ਆ ਹਨਾ।
Height, length, full body weight ਆ ਬੱਚੀ 'ਚ, ਤੇ ਬਾਕੀ ਪਿੱਠ ਪੂੜੇ ਦੀ ਚੜਾਈ ਚੜੂਈ ਬਹੁਤ ਆ ਬੱਚੀ ਦੀ।
ਹੂੰ ਸੀਮਨ ਦੇ ਵੀ ਬਿਲਕੁਲ ਕਾਬਲ ਆ।
ਹਾਂਜੀ,
ਹੁਣ ਦੱਸਿਆ ਵੀ ਜਾਣ ਸਰ ਸੀਮਨ ਲੈਣ ਵਾਲੀਆਂ ਬੱਚੀਆਂ ਨੇ, ਕੋਈ ਸੇਵਾ ਨਹੀਂ ਭਾਲਦੀਆਂ।
ਇਹਦਾ ਕੋਈ ਕਹਿੰਦਾ ਮਹੀਨਾ ਤੇ ਵੀਹ ਕੁ ਦਿਨ ਸਾਂਭ ਲੈ ਤੇ ਆਈ ਹੋ ਜਾਣੀ ਆ ਬੱਚੀ।
ਸਹੀ ਗੱਲ ਆ। ਬਾਕੀ ਚਲੋ ਰੁੱਤ ਚੰਗੀ ਆ ਜਾਣੀ ਹੈ ਹਨਾ, ਵੀਹ ਦਿਨ ਜੇ ਬੰਦਾ ਲੰਘਾ ਦੂਗਾ ਮੂਹਰੇ ਰੁੱਤ ਬਹੁਤ ਚੰਗੀ ਆਉਂਦੀ ਆ, ਉਦੋਂ ਸੀਮਨ ਲੱਗ ਜੇ ਮੂਹਰੇ ਰੁੱਤ ਚੰਗੀ ਆ ਜਾਂਦੀ ਆ, ਚੰਗੀ ਵਿਕਰੀ 'ਚ ਆ ਜਾਂਦੇ ਆ ਪਸ਼ੂ।
ਹਾਂਜੀ ਹਾਂਜੀ,
ਤੇ ਬਿਊਟੀ ਦੇਖੋ ਬਾਈ, ਖੜਨੀ ਖੁੜਨੀ ਬੱਚੀ ਦੀ ਇੱਕ ਨੰਬਰ, ਕੁਆਲਿਟੀ ਫੁੱਲ ਆ। ਕਿਆ ਬਾਤ ਆ ਯਾਰ, ਪ੍ਰਿੰਟ ਹੀ ਬੜਾ ਚੰਗਾ ਬੱਚੇ ਦਾ,
ਬਹੁਤ ਜ਼ਿਆਦਾ ਚੰਗੇ ਬੱਚੇ ਆ।
ਮੂੰਹੋਂ ਬੋਲਦਾ ਬੱਚਾ, ਜਿੰਨੀ ਤਾਰੀਫ ਕਰ ਲਾ ਉਨੀ ਥੋੜੀ ਆ ਬਾਈ।
ਉਨੀ ਥੋੜੀ ਆ, ਬਾਕੀ ਬੱਚੀਆਂ ਹੈ ਖੀਰੀਆਂ, ਬਾਕੀ ਥੱਲੋਂ ਸਾਫ ਤੋਂ ਬਹੁਤ ਜ਼ਿਆਦਾ ਚੰਗੀਆਂ ਬੱਚੀਆਂ।
ਸਹੀ ਆ ਬਾਈ, ਸਹੀ ਆ। ਐਡੇ ਬੱਚੇ ਪਾਲ ਕੇ ਤਾਂ ਇੰਨਾ ਇਹਨਾਂ ਦਾ ਖਰਚਾ ਹੀ ਆ ਜਾਂਦਾ। ਮੁੱਲ ਬਾਈ ਕਹਿੰਦਾ ਜਾਇਜ਼ ਰੱਖਾਂਗੇ, ਬਾਹਲੇ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਹੋਣਗੇ।
ਅੱਗੇ ਆ ਗਈ ਜਰਸੀ ਪੰਜ ਨੰਬਰ। ਕਿੰਨੀ ਉਮਰ ਹੈ ਇਹਦੀ?
ਡਾਕਟਰ ਦੰਦੋ ਖੀਰੀ ਆ ਤੇ ਵਜਨ ਪੂਰਾ ਫੁੱਲ ਆ, ਬੱਚੀ ਹੈਗੀ ਗਿਆਰਾਂ ਬਾਰਾਂ ਮਹੀਨਿਆਂ ਦੀ।
ਹੂੰ ਫੇਸ ਦੇਖੀ ਕਰਮ ਵਾਲੀ ਦਾ ਹਨਾ, ਟੋਆ ਦੇਖ, ਬੋਦੀ ਬਾਦੀ ਬਾਹਲੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ, ਫੁੱਲ ਬਰੀਟ ਆ ਤੇ ਸੀਮਨ ਦੇ ਤਕਰੀਬਨ ਕਾਬਲ ਆ।
ਬੋਦੀ ਦੇ। ਬਾਕੀ ਹੀਟ ਦੇ ਵਿੱਚ ਆਈਏ, ਬਲੱਡ ਦੇਗੀ।
ਓਕੇ ਬਾਈ, ਹੀਟ ਚ ਆ ਚੁੱਕੀ ਆ, ਬਲੱਡ ਦੇਗੀ।
ਹਾਂ,
ਅਗਲੇ ਵੀਹ ਬਾਈ ਦਿਨਾਂ ਤੇ ਜਾ ਕੇ ਸੀਮਨ ਜਿਹੜਾ ਇਹਨੇ ਆਰਾਮ ਨਾਲ ਲੈ ਹੀ ਲੈਣਾਗਾ। ਕੁਆਲਿਟੀ ਫੁੱਲ ਆ।
ਬਾਕੀ ਬੱਚੀ ਦੀ ਜਾਨ ਜੂਨ ਬਾਹਲੀ ਜ਼ਿਆਦੇ ਆਈ।
ਖੜਨੀ ਖੁੜਨੀ ਲੰਮੀ ਲੰਮੀ, ਚਮਕ ਚਮਕ, ਕਲਰ ਇੱਕ ਨੰਬਰ ਆ, ਝੋਲੀ ਵੀ ਇੱਕ ਨੰਬਰ ਹੋ। ਦੰਦੋਂ ਖੀਰੀ ਆ।
ਦੰਦੋ ਖੀਰੀ ਡਾਕਟਰ, ਫੁੱਲ ਗਾਰੰਟੀ ਹੋਊ।
ਠੀਕ ਆ ਬਾਈ। ਹੂੰ ਬਿਊਟੀ ਦੇਖੋ ਕਰਮ ਵਾਲੀ ਦੀ, ਕਿਆ ਬਾਤ, ਪੂਰੀ ਮਸਤੀ ਕਰਦੀ ਹੈ ਕਿ ਨਹੀਂ?
ਜਿਆਦਾ ਜਾਨ ਜਾਂਦਾ ਵਾਲੀ ਬੱਚੀ ਹੈ।
ਹੂੰ ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜੂ। ਮੁੱਲ ਆ ਜਿਹੜਾ ਵੱਛੀ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ, ਖਿੱਚ ਕੇ ਮੁੱਲ ਰੱਖਾਂਗੇ। ਬਾਈ ਕਹਿੰਦਾ ਬਾਹਲਾ ਮੁੱਲ ਨਹੀਂ ਕਰਦੇ। ਅੱਗੇ ਆ ਗਈ ਲਾਸਟ ਬਾਈ, ਇਹ ਗੱਭਣ ਆ ਵੀਰੇ?
ਹਾਂਜੀ, ਇਹ ਗੱਬਣ ਹੈਗੀ ਡਾਕਟਰ, ਦੰਦੋ ਖੀਰੀ ਹੈ ਇਹ ਵੀ।
ਦੰਦੋਂ ਖੀਰੀ, ਗੱਭਣ, ਕਿੰਨੇ ਟਾਈਮ ਦੀ?
ਹਾਂ, ਇਹ ਸਾਢੇ ਚਾਰ ਮਹੀਨੇ ਤੋਂ ਉੱਪਰ ਹੈਗੀ, ਪੰਜ ਕੰਪਲੀਟ ਹੋਣ ਵਾਲੀ ਹੈਗੀ ਇਹਨੂੰ।
ਠੀਕ ਆ। ਬਾਈ ਦੀ ਕਰਵਾਈ ਵੀ ਆ, ਜਿਹੜਾ ਭਰਾ ਖਰੀਦਣ ਦੀ ਚੈੱਕ ਕਰਵਾ ਲਿਓ।
ਹਾਂਜੀ, ਬਾਰਾਂ ਤਰੀਕ ਨੂੰ ਪੰਜ ਕੰਪਲੀਟ ਹੋ ਜਾਣਗੇ ਇਹਨੂੰ। ਚਾਰ ਹੀ ਥਾਣਾ ਐਕਸਟਰਾ ਫੋਰ ਸ਼ਾਂਗ ਹੈ ਨਹੀਂ ਭੋਰਾ ਵੀ।
ਹੂੰ ਝੋਲੀ ਚੰਗੀ ਆ। ਹੂੰ ਝੋਲੀ ਪੱਟਣੀ ਸ਼ੁਰੂ ਕਰ ਲਈ ਹਨਾ, ਆਰਡਰ ਆ ਜਿਹੜਾ ਬਣਾਉਣਾ ਸਟਾਰਟ ਕਰ ਲਿਆ।
ਹਾਂ,
ਬਿਊਟੀ ਦੇਖੋ, ਟੋਆ ਟੂਆ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਫੁੱਲ ਬਰੀਡ। ਕੱਦ ਬਹੁਤ ਆ ਯਾਰ ਹਨਾ, ਜਿਵੇਂ ਜਰਸੀ ਆ, ਆਮ ਜਰਸੀ ਦਾ ਕੱਦ ਨਹੀਂ ਛੋਟਾ ਹੁੰਦਾ, ਐਚ ਐਫ ਜਿੱਡਾ ਕੱਦ ਆ ਕਰਮ ਵਾਲੀ ਦਾ।
ਕੱਦ ਪੂਰਾ ਫੁੱਲ ਆਗਾ, ਬਾਕੀ ਦੰਦੋ ਖੀਰੀ ਹੈਗੀ ਯਾਰ। ਬਾਕੀ ਜਿੱਦੇ ਨੂੰ ਤਿਆਰੀ ਤੇ ਜਾਣਾ ਬੱਚੀ ਨੇ ਹੋਰ ਕਰ ਜਾਣਾ ਮੁੱਕੀ ਭਰ ਡਾਕਟਰ।
ਸਹੀ ਗੱਲ ਆ ਬਾਈ, ਉਹਦੇ ਨੂੰ ਹਜੇ ਕਿਉਂ ਖੀਰੀ ਆ ਦੰਦੋਂ, ਹਜੇ ਉਮਰ ਵੀ ਕੁਛ ਨਹੀਂ ਕਰਮ ਵਾਲੀ ਦੀ। ਬਾਕੀ ਤੋਰਾ ਖੜਨੀ ਖੁੜਨੀ ਬੱਚੀ ਦੀ।
ਟੱਚ ਦੇਖੋ ਬੱਚੀ,
ਲੈ ਬਾਈ ਸਟਾਈਲ ਦੇਖ ਬੱਚੇ ਦਾ ਕਿ ਨਹੀਂ ਬਾਈ, ਬਹੁਤ ਚੰਗਾ ਬੱਚਾ ਹੈਗਾ ਬਾਈ ਦਾ, ਕਿਆ ਬਾਤ, ਪੂਰੀ ਕੁਆਲਿਟੀ ਵਾਲਾ ਬੱਚਾ ਹੈਗਾ, ਕਿਆ ਬਾਤ ਹੈ।
ਬਹੁਤ ਜ਼ਿਆਦਾ ਚੰਗੀ ਬੱਚੀ ਦਾ,
ਖੜਨੀ ਖੁੜਨੀ ਹਾਂ
ਬਹੁਤ ਚੰਗੀ ਬੱਚੀ ਹੈਗੀ। ਬਾਕੀ ਦੰਦੋਂ ਖੀਰੀ ਹੈ ਜਮਾ ਰੇ ਨਾਲ।
ਓਕੇ,
ਹਾਂ, ਤੇਰੇ ਵਾਲਾ ਕਹਿੰਦਾ ਗੱਭਣ ਬੱਚੀ ਵਾਲੀ ਦੰਦੋਂ ਦੰਦੀ ਹੋਣੀ ਹੈਗੀ, ਦੰਦੋਂ ਖੀਰੀ ਹੈਗੀ।
ਸਹੀ ਹੈ ਸਹੀ ਹੈ। ਹਾਂ ਹਾਂ ਦੰਦੋਂ ਦੰਦ ਪੱਟ ਕੇ ਦਿਖਾਣੇ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ, ਲੈ ਜਮਾ ਖੀਰੀ ਆ ਭਰਾ, ਓਕੇ ਆ। ਬਿਊਟੀ ਦੇਖੋ, ਲੈ ਟੋਆ ਬੋਦੀ, ਕਲਰ ਬੜਾ ਚੰਗਾ ਕਰਮ ਵਾਲੀ ਦਾ।
ਬਾਕੀ ਬਹੁਤ ਜ਼ਿਆਦਾ ਚੰਗੀ ਹੈਗੀ, ਜਿਹੜੇ ਸੀਮਨ ਦੀ ਖੋਦ ਹੈਗੀ, ਜਿਹੜੇ ਤੋਂ ਗੱਭਣ ਹੈਗੀ, ਸਾਰੀ ਡਿਟੇਲ ਦੇਵਾਂਗੇ।
ਬਾਕੀ ਠੀਕ ਹੈ ਜੀ, ਠੀਕ ਹੈ ਜੀ,
ਪਰ ਇਹਦੇ ਲੱਗਿਆ ਸੈਕਸ ਆ ਗਿਆ ਇਹਦੇ ਬੱਚੀ ਤੇ।
ਓਕੇ ਠੀਕ ਆ।
ਹਾਂਜੀ,
ਬਾਕੀ ਜਾਨ ਵਾਲੀ ਆ, ਕੋਈ ਲਿੱਸੀ ਨਹੀਂ, ਲਾਮੀ ਨਹੀਂ, ਇਹ ਨਹੀਂ ਹੈਗਾ ਵੀ ਗੱਭਣ ਲਿੱਸੀ ਦੀ ਬੱਚੀ ਆ, ਪੂਰੀ ਪਲੀ ਵੀ ਆ, ਐ ਗੋਲੇ ਵਰਗੀ ਵੜ ਪਈ ਆ, ਕਲਰ ਹੀ ਬੜਾ ਚੰਗਾ ਲੱਗਿਆ ਕਰਮ ਵਾਲੀ ਨੂੰ।
ਬਹੁਤ ਜਾਨ ਜੰਦ ਵਾਲੀ ਬੱਚੀ ਹੈ ਯਾਰ।
ਤੇ ਮੁੱਲ ਫਿਰ ਫੋਨ ਤੇ ਹੋ ਜੀ ਇਹਦਾ ਵੀ ਜੈ ਜੀ ਹੋ।
ਮੋਲ ਡਾਕਟਰ ਜਾਇ ਜੀ ਨੂੰ ਮੋਲ ਫੋਨ ਤੇ ਕਰਾਂਗੇ ਜੀ।
ਠੀਕ ਆ, ਖਿੱਚ ਕੇ ਮੁੱਲ ਰੱਖਾਂਗੇ ਬਾਈ ਕਹਿੰਦਾ ਬਾਹਲਾ ਮੁੱਲ ਨਹੀਂ ਕਰਦੇ। ਪਰ ਬੱਚਾ ਇੱਕ ਚੀਜ਼ ਆ, ਵੱਡੇ ਕੱਦ ਚ ਐਚ ਐਫ ਜਿੱਡਾ ਕੱਦ ਆ, ਆਮ ਨਹੀਂ ਜਰਸੀ ਦਾ ਕੱਦ ਛੋਟਾ ਹੁੰਦਾ ਕਿ ਨਹੀਂ ਬਾਈ?
ਬਹੁਤ ਚੰਗੀ ਹੈ ਡਾਕਟਰ ਬੱਚੀ ਜਿੰਨੀ ਕਹਿ ਦਈਏ।
ਹਾਂ ਪੂਰੀ ਚੰਗੀ ਆ, ਬਰੀਡ ਵਾਲੀ ਆ। ਨਗ ਬਾਈ ਸਾਰੀ ਇੱਕ ਦੂਜੀ ਤੋਂ ਵੱਧ ਕੇ ਆ ਗਏ। ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਕਰਾਂਗੇ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।